Ludhiana ਜ਼ਿਲ੍ਹਾ ਖੇਤੀਬਾੜੀ ਵਿਭਾਗ ਦੇ ਵੱਲੋਂ ਕਿਸਾਨਾਂ ਨੂੰ ਸਬਸਿਡੀ ਤੇ ਦਿੱਤੀਆਂ ਗਈਆਂ ਮਸ਼ੀਨਾਂ ਨੂੰ ਲੈ ਕੇ ਹੁਣ ਸੂਬਾ ਸਰਕਾਰ ਨੇ ਸਖਤੀ ਦਿਖਾਈ ਹੈ। ਦੱਸ ਦਈਏ ਕਿ ਹੁਣ ਸਬਸਿਡੀ ਤੇ ਦਿੱਤੀਆਂ ਮਸ਼ੀਨਾਂ ਦੀ ਜਾਂਚ ਹੋਵੇਗੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁਝ ਕਿਸਾਨਾਂ ਦੇ ਵੱਲੋਂ ਆਪਣੀਆਂ ਮਸ਼ੀਨਾਂ ਨੂੰ ਹੀ ਵੇਚ ਦਿੱਤਾ ਗਿਆ ਤੇ ਕਈ ਕਿਸਾਨਾਂ ਦੇ ਵੱਲੋਂ ਆਪਣੀਆਂ ਮਸ਼ੀਨਾਂ ਨੂੰ ਵਰਤਿਆ ਨਹੀਂ ਜਾ ਰਿਹਾ, ਜਿਸ ਕਾਰਨ ਕਿਸਾਨਾਂ ਦੇ ਵੱਲੋਂ ਪਰਾਲੀ ਦੀ ਸਾਂਭ ਸੰਭਾਲ ਦੇ ਲਈ ਮਸ਼ੀਨਾਂ ਦਾ ਦੁਰਉਪਯੋਗ ਹੋ ਰਿਹਾ ਹੈ। ਉਧਰ ਵਿਭਾਗ ਨੇ ਇਸ ਸਬੰਧ ਵਿੱਚ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਕਾਰਵਾਈ ਦੀ ਗੱਲ ਆਖੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਰ, ਇਹ ਕਿਸਾਨਾਂ ਨੂੰ ਜਾਰੀ ਕੀਤੀਆਂ ਮਸ਼ੀਨਾਂ ਦੇ ਲਈ ਕਿਸ ਤਰੀਕੇ ਦੀ ਗਾਈਡਲਾਈਨਸ ਆਈ ਹੈ? ਕਿਉਂਕਿ ਕਿਹਾ ਜਾ ਰਿਹਾ ਕਾਫੀ ਵੱਡਾ ਘਪਲਾ ਹੈਗਾ, ਕਿਸ ਤਰੀਕੇ ਦੇ ਨਿਰਦੇਸ਼ ਨੇ?
ਹਾਂ, ਪਿਛਲੇ ਦਿਨਾਂ ਦੇ ਵਿੱਚ ਸਾਨੂੰ ਸਰਕਾਰ ਵੱਲੋਂ ਡਾਇਰੈਕਸ਼ਨ ਜੀ ਮਿਲੀਆਂ ਨੇਗੀਆਂ ਬਈ ਪਿਛਲੇ 5 ਸਾਲਾਂ ਦੇ ਵਿੱਚ ਜਿਹੜੇ ਕਿਸਾਨਾਂ ਨੇ ਸਬਸਿਡੀ ਤੇ ਮਸ਼ੀਨਰੀ ਲਈ ਆ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਤੋਂ, ਉਹਨਾਂ ਵਿੱਚੋਂ ਇਹ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਆ ਵੀ ਕੁਝ ਕਿਸਾਨਾਂ ਨੇ ਸਬਸਿਡੀ ਲੈਣ ਉਪਰੰਤ ਉਹ ਤੋਂ ਬਾਅਦ ਉਹ ਮਸ਼ੀਨਾਂ ਦੀ ਪ੍ਰੋਪਰ ਵਰਤੋਂ ਨਹੀਂ ਕੀਤੀ, ਉਹ ਅੱਗੇ ਜਾਂ ਤਾਂ ਕਿਸੇ ਨੂੰ ਵੇਚ ਦਿੱਤੀਆਂ ਨੇਗੀਆਂ ਜਾਂ ਕਿਸੇ ਕਿਤੇ ਹੋਰ ਇੱਧਰ ਉੱਧਰ ਮਤਲਬ ਕਿਸੇ ਰਿਸ਼ਤੇਦਾਰੀ 'ਚ ਲਾ ਲਓ ਜਾਂ ਕਿਤੇ ਹੋਰ ਟਰਾਂਸਫਰ ਕਰ ਦਿੱਤੀਆਂ ਨੇਗੀਆਂ। ਸਰਕਾਰ ਦੀਆਂ ਗਾਈਡਲਾਈਨ ਦੇ ਅਨੁਸਾਰ ਅਤੇ ਜਿਹੜਾ ਸਬਸਿਡੀ ਲੈਣ ਵਾਲੇ ਜੋ ਕਿਸਾਨ ਵੱਲੋਂ ਸਾਨੂੰ ਐਲਾਨਨਾਮਾ ਦਿੱਤਾ ਜਾਂਦਾ ਗਾ, ਹਲਫਨਾਮਾ ਦਿੱਤਾ ਜਾਂਦਾ, ਉਹਦੇ ਵਿੱਚ ਉਹਦੇ ਵੱਲੋਂ ਕਿਹਾ ਜਾਂਦਾ ਗਾ ਵੀ ਮੈਂ ਇਹ ਜਿਹੜੀ ਮਸ਼ੀਨਰੀ ਆ ਉਹਨੂੰ 5 ਸਾਲ ਤੱਕ ਅੱਗੇ ਕਿਤੇ ਹੋਰ ਨਹੀਂ ਵੇਚੂੰਗਾ। ਅਤੇ ਪਰ ਜੇ ਕੋਈ ਕਿਸਾਨ ਉਸ ਚੀਜ਼ ਦੀ ਉਲੰਘਣਾ ਕਰਦਾ ਗਾ, ਉਹ 5 ਸਾਲ ਤੋਂ ਪਹਿਲਾਂ ਉਹਨੇ ਆਪਣੀ ਮਸ਼ੀਨਰੀ ਕਿਸੇ ਅੱਗੇ ਵੇਚ ਦਿੱਤੀ ਹੈਗੀ, ਤਾਂ ਜੋ ਸਰਕਾਰ ਦੀਆਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੀਆਂ ਡਾਇਰੈਕਸ਼ਨ ਆ, ਉਹਨਾਂ ਦੇ ਅਨੁਸਾਰ ਅਸੀਂ ਜਿਹੜੀ ਉਸ ਕਿਸਾਨ ਤੋਂ ਜਿਹੜੀ ਸਬਸਿਡੀ ਉਹਨੂੰ ਦਿੱਤੀ ਹੈਗੀ ਸਮੇਤ ਵਿਆਜ ਵਸੂਲ ਕਰਨ ਦੇ ਲਈ ਸਾਨੂੰ ਮਹਿਕਮੇ ਤੋਂ ਡਾਇਰੈਕਸ਼ਨ ਮਿਲੀਆਂ ਨੇਗੀਆਂ। ਅਤੇ ਅਸੀਂ ਇਹਦੀ ਮੈਂ ਕੱਲ੍ਹ ਜਿਹੜੇ ਸਾਡੇ ਬਲਾਕ ਅਫਸਰ ਆ ਉਹਨਾਂ ਨੂੰ ਲੈਟਰ ਅੱਗੇ ਫਾਰਵਰਡ ਕਰਤੀ ਹੈਗੀ ਕਿ ਇਹਦੀ ਪੜਤਾਲ ਕੀਤੀ ਜਾਵੇ, ਪਿੰਡ ਪੱਧਰ 'ਤੇ ਪੜਤਾਲ ਕਰਕੇ ਜੇ ਕੋਈ ਇਸ ਤਰ੍ਹਾਂ ਦਾ ਕੇਸ ਧਿਆਨ ਵਿੱਚ ਆਉਂਦਾ ਗਾ ਵੀ ਜੇ ਕਿਸੇ ਕਿਸਾਨ ਨੇ ਮਸ਼ੀਨਰੀ ਅੱਗੇ ਵੇਚ ਦਿੱਤੀ ਆ, ਉਹਨੇ 5 ਸਾਲ ਨਹੀਂ ਰੱਖੀ ਗਈ ਜਾਂ ਉਹਦੀ ਵਰਤੋਂ ਨਹੀਂ ਕਰ ਰਿਹਾ, ਕਿਉਂਕਿ ਸਰਕਾਰ ਦਾ ਮਕਸਦ ਇਹ ਆ ਵੀ ਜਿਹੜੀ ਮਸ਼ੀਨਰੀ ਸਬਸਿਡੀ 'ਤੇ ਦਿੱਤੀ ਆ ਉਹਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ ਤਾਂ ਕਿ ਜਿਹੜਾ ਅਸੀਂ ਪਰਾਲੀ ਪ੍ਰਬੰਧਨ ਹੈਗਾ ਉਹਨੂੰ ਵਧੀਆ ਤਰੀਕੇ ਨਾਲ ਕਰਕੇ ਜਿਹੜਾ ਸਾਡੇ ਕਿਸਾਨ ਵੀਰਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਾ ਕੇ ਜਿਹੜਾ ਸਾਡਾ ਵਾਤਾਵਰਨ ਦੂਸ਼ਿਤ ਕੀਤਾ ਜਾਂਦਾ ਗਾ, ਉਹ 'ਤੇ ਅਸੀਂ ਕਿਸੇ ਤਰੀਕੇ ਨਾਲ ਜਿੱਥੋਂ ਤੱਕ ਹੋ ਸਕਦਾ ਸੰਭਵ ਹੋਵੇ ਉਹਦੇ 'ਚ ਅਸੀਂ ਬਚਾਅ ਕਰ ਸਕੀਏ, ਅੱਗ ਲਾਉਣ ਤੋਂ ਅਸੀਂ ਪਰਾਲੀ ਨੂੰ ਅੱਗ ਲਾਉਣ ਤੋਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਬਚਾਅ ਕਰ ਸਕੀਏ।
ਅੱਛਾ ਸਰ, ਕਿੰਨੇ ਕੁ ਲਾਭਪਾਤਰੀ ਹੋਣਗੇ ਜਿਨ੍ਹਾਂ ਨੇ ਸਬਸਿਡੀ ਤੇ ਮਸ਼ੀਨਾਂ ਲਈਆਂ ਨੇ, ਜਾਂ ਹੁਣ ਤੁਸੀਂ ਜਾਂਚ ਦੇ ਆਦੇਸ਼ ਦਿੱਤੇ ਹੋ ਤਾਂ ਜਾਂਚ ਰਿਪੋਰਟ ਤੋਂ ਬਾਅਦ ਪਤਾ ਚੱਲੇਗਾ ਕਿ ਕਿੰਨਾ ਕਿੰਨਾ ਨੇ ਵੇਚੀਆਂ ਨੇ?
ਸਾਡੇ ਕੋਲੇ ਪਿਛਲੇ 5 ਸਾਲਾਂ ਦੇ ਵਿੱਚ ਜ਼ਿਲ੍ਹਾ Ludhiana ਦੇ ਵਿੱਚ ਜਿਹੜੀਆਂ ਪਿਛਲੇ ਸਾਲ ਅਸੀਂ ਇਨਵੈਂਟਰੀ ਜਿਹੜੀ ਤਿਆਰ ਕੀਤੀ ਸੀ, ਉਹਦੇ ਅਨੁਸਾਰ 8041 ਮਸ਼ੀਨਾਂ ਸਾਡੇ ਕੋਲੇ ਹੁਣ ਤੱਕ ਦੀਆਂ ਵਰਕਿੰਗ ਨੇ। ਅਤੇ ਇਸ ਤੋਂ ਇਲਾਵਾ ਅਸੀਂ ਇਸ ਸਾਲ ਜਿਹੜੀ ਸਬਸਿਡੀ 'ਤੇ ਮਸ਼ੀਨਾਂ ਨੂੰ 600 ਮਸ਼ੀਨਾਂ ਨੂੰ ਹੋਰ ਹੁਣ ਤੱਕ ਅਸੀਂ ਜਿਹੜੀ ਸੈਂਕਸ਼ਨ ਦੇ ਚੁੱਕੇ ਹੈਗੇ, ਅਤੇ ਜਿਹਦੇ ਵਿੱਚੋਂ 319 ਮਸ਼ੀਨਾਂ ਜਿਹੜੀਆਂ ਕਿਸਾਨਾਂ ਨੇ ਖਰੀਦ ਵੀ ਲਈਆਂ ਨੇਗੀਆਂ। ਅਤੇ ਮੈਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦਾ ਕਿ ਜਿਨ੍ਹਾਂ ਨੇ ਇਸ ਸਾਲ ਸਬਸਿਡੀ ਲਈ ਆ, ਜਿਨ੍ਹਾਂ ਨੂੰ ਅਸੀਂ ਮਹਿਕਮੇ ਵੱਲੋਂ ਮਸ਼ੀਨ ਖਰੀਦਣ ਲਈ ਸੈਂਕਸ਼ਨ ਦੇ ਚੁੱਕੇ ਆਂਗੇ ਅਤੇ ਉਹਨਾਂ ਨੇ ਮਸ਼ੀਨਰੀ ਹਾਲੇ ਆਪਣੀ ਨਹੀਂ ਖਰੀਦੀ ਹੁਣ ਤੱਕ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਜਲਦੀ ਤੋਂ ਜਲਦੀ ਮਸ਼ੀਨਰੀ ਖਰੀਦ ਲੈਣ, ਕਿਉਂਕਿ ਅਸੀਂ ਮਸ਼ੀਨਰੀ ਖਰੀਦਣ ਉਪਰੰਤ ਉਹਦੀ ਪੜਤਾਲ ਕਰਕੇ, ਉਹਦੀ ਵੈਰੀਫਿਕੇਸ਼ਨ ਕਰਕੇ ਜਿਹੜੀ ਸਬਸਿਡੀ ਆ ਰੂਲਸ ਦੇ ਅਨੁਸਾਰ ਉਹਦੇ ਅਕਾਊਂਟ ਦੇ ਵਿੱਚ ਟਰਾਂਸਫਰ ਕਰ ਸਕੀਏ। ਅਤੇ ਜਿਹੜੇ ਕਿਸਾਨ ਵੀਰਾਂ ਨੇ ਆਪਣੀ ਮਸ਼ੀਨਰੀ ਅੱਗੇ ਜੋ ਹਦਾਇਤਾਂ ਅਨੁਸਾਰ ਸਮਾਂ ਸੀ ਉਹਦੇ ਨਿਰਧਾਰਤ ਸਮੇਂ ਦੇ ਲਈ ਨਹੀਂ ਵਰਤੀ ਅਤੇ ਉਹਨਾਂ ਨੇ ਅੱਗੇ ਟਰਾਂਸਫਰ ਕਰਤੀ ਜਾਂ ਵੇਚ ਦਿੱਤੀ ਆ, ਉਹਨਾਂ ਦੇ ਖਿਲਾਫ ਰਿਕਵਰੀ ਕਰਨ ਲਈ ਜਿਹੜੀ ਸੀਗੀ ਅਸੀਂ ਪੜਤਾਲ ਕਰਕੇ ਉਹਦੀ ਕਾਰਵਾਈ ਅਸੀਂ ਅੱਗੇ ਸ਼ੁਰੂ ਕਰ ਦਿੱਤੀ ਹੈਗੀ ਅਤੇ ਪੜਤਾਲ ਉਪਰੰਤ ਜੋ ਵੀ ਕੇਸ ਸਾਡੇ ਸਾਹਮਣੇ ਆਉਣਗੇ, ਉਹਨਾਂ 'ਤੇ ਜੋ ਡਾਇਰੈਕਸ਼ਨ ਜਾਂ ਸਰਕਾਰ ਦੀਆਂ, ਉਹਨਾਂ ਦੇ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਜਿਹੜੇ ਕਿਸਾਨ ਹੈ, ਮਸ਼ੀਨਰੀ ਕਿੰਨੀ ਚਿਰ ਆਪਣੇ ਕੋਲ ਰੱਖ ਸਕਦੇ ਸਬਸਿਡੀ ਲੈਣ ਤੋਂ ਬਾਅਦ?
ਸਬਸਿਡੀ ਲੈਣ ਤੋਂ ਬਾਅਦ ਇਹਨਾਂ ਨੂੰ 5 ਸਾਲ ਦੀ ਕੰਡੀਸ਼ਨ ਹੁੰਦੀ ਹੈ ਜੀ। 5 ਸਾਲ ਤੱਕ ਇਹਨਾਂ ਨੇ ਮਸ਼ੀਨਰੀ ਵਰਤਣੀ ਹੈਗੀ ਅਤੇ ਉਹ 5 ਸਾਲ ਲਈ ਅੱਗੇ ਵੇਚ ਨਹੀਂ ਸਕਦੇ ਗੇ। ਦੂਜੀ ਗੱਲ ਆ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੀ ਮਸ਼ੀਨਰੀ ਆ, ਕਿਉਂਕਿ ਇਹਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਣੀ ਜ਼ਰੂਰੀ ਹੈਗੀ। ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਮਸ਼ੀਨਰੀ ਹੈਗੀ, ਉਹਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਣੀ ਹੈ। ਜਿਹੜੇ ਇੰਡੀਵਿਜੂਅਲ ਕਿਸਾਨ ਆ ਜਿਨ੍ਹਾਂ ਨੇ ਮਸ਼ੀਨਰੀ ਲਈ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਜਦੋਂ ਉਹਨਾਂ ਨੇ ਆਪਣਾ ਖੇਤ ਆ ਜਿਹੜਾ ਉਹ ਤਿਆਰ ਕਰ ਲਿਆ, ਤਾਂ ਉਹ ਮਸ਼ੀਨਰੀ ਦੂਜੇ ਕਿਸਾਨਾਂ ਨੂੰ ਦੇ ਕੇ ਉਹਨਾਂ ਦੀ ਵੀ ਮਦਦ ਕਰਨ, ਕਿਉਂਕਿ ਜਿਹੜੇ ਛੋਟੇ ਕਿਸਾਨ ਹੈਗੇ, ਕਈ ਵਾਰੀ ਇਹ ਹੁੰਦਾ ਵੀ ਉਹ ਮਸ਼ੀਨਰੀ ਨਹੀਂ ਪਰਚੇਜ ਕਰ ਸਕਦੇ ਜਾਂ ਉਹਨਾਂ ਦੀ ਵਿੱਤੀ ਹਾਲਤ ਇਸ ਤਰ੍ਹਾਂ ਦੀ ਨਹੀਂ ਹੁੰਦੀ ਵੀ ਹਰ ਇੱਕ ਮਹਿੰਗੀ ਮਸ਼ੀਨਰੀ ਹਰ ਇੱਕ ਬੰਦਾ ਨਹੀਂ ਪਰਚੇਜ ਕਰ ਸਕਦਾ ਗਾ। ਅਤੇ ਕਿਸਾਨ ਇੱਕ ਦੂਸਰੇ ਕਿਸਾਨਾਂ ਦੀ ਮਦਦ ਕਰਨ, ਮਸ਼ੀਨਰੀ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ, ਤਾਂ ਕਿ ਜਿਹੜੇ ਅਸੀਂ ਪਰਾਲੀ ਪ੍ਰਬੰਧਨ ਦੇ ਵਿੱਚ ਆਪਣਾ ਜਿਹੜਾ ਬਣਦਾ ਯੋਗਦਾਨ ਪਾ ਕੇ ਇਸ ਚੀਜ਼ ਤੋਂ, ਜਿਹੜਾ ਸਾਡਾ ਵਾਤਾਵਰਨ ਦੂਸ਼ਿਤ ਹੋ ਰਿਹਾ, ਇਸ ਚੀਜ਼ ਤੋਂ ਨਿਜਾਤ ਪਾ ਸਕੀਏ।
ਅੱਛਾ ਸਰ, ਤੁਸੀਂ ਇੱਕ ਜ਼ਿਕਰ ਕੀਤਾ ਕਿ ਅੱਗੇ ਵੇਚ ਦਿੱਤੀ। ਅਗਰ ਪਿੰਡ ਦੇ ਵਿੱਚ ਹੀ ਵੇਚੀ ਹੋਈ ਲਿਆ ਕੇ ਉਹਨਾਂ ਨੇ ਦਿਖਾਤੀ ਕਿ ਇਹ ਪਈ ਹੈ ਜੀ ਮਸ਼ੀਨ, ਲੱਗਦਾ ਕਿਤੇ ਨਾ ਕਿਤੇ ਕੁਛ ਮਹਿਕਮੇ ਵੱਲੋਂ ਕਿਸੇ ਤਰੀਕੇ ਦੇ ਨਾਲ ਇਸ ਨੂੰ ਵੀ ਵਾਚਿਆ?
ਦੇਖੋ, ਇਹਦੇ ਵਿੱਚ ਦੋ ਗੱਲਾਂ ਨੇ ਮੈਂ ਕਹਿ ਸਕਦਾ। ਜੇ ਆਪਾਂ ਪ੍ਰੈਕਟੀਕਲ ਗੱਲ ਕਰੀਏ ਤਾਂ ਜੇ ਕਿਸੇ ਕਿਸਾਨ ਨੇ ਕੋਈ ਮਸ਼ੀਨ ਆਪਣੀ ਵੇਚਤੀ ਹੈਗੀ, ਵੇਚ ਕੇ ਨਾਲ ਦੇ ਕਿਸਾਨ ਨੂੰ ਦੇਤੀ ਹੈਗੀ, ਅਤੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਹਨੇ ਮੌਕੇ 'ਤੇ ਆਪਦੇ ਘਰੇ ਲਿਆ ਕੇ ਦਿਖਾਤੀ, ਤਾਂ ਮੇਰੇ ਖਿਆਲ ਦੇ ਵਿੱਚ ਉਹਦੇ ਵਿੱਚ ਕੋਈ ਦਿੱਕਤ ਨਹੀਂ ਹੋਊ, ਕਿਉਂਕਿ ਸਾਡੇ ਕੋਲੇ ਔਨ the record ਕੋਈ ਚੀਜ਼ ਨਹੀਂ ਹੈ ਵੀ ਉਹਨੇ ਵੇਚੀ ਹੈ ਜਾਂ ਨਹੀਂ ਵੇਚੀ ਹੈ। ਅਸੀਂ ਤਾਂ ਜਿਹੜੇ ਕਿਸਾਨ ਨੇ ਸਬਸਿਡੀ ਲਈ ਆ, ਉਹਦੇ ਕੋਲ ਜਾ ਕੇ ਉਹਦੀ ਪੜਤਾਲ ਕਰਨੀ ਹੈਗੀ। ਜੇ ਉਸ ਵੇਲੇ ਮੌਕੇ 'ਤੇ ਮਸ਼ੀਨ ਉਹਦੇ ਘਰ ਪਈ ਹੈਗੀ ਅਤੇ ਮੈਨੂੰ ਲੱਗਦਾ ਉਹਦੇ ਵਿੱਚ ਕੋਈ ਦਿੱਕਤ ਨਹੀਂ ਹੋਊਗੀ।
ਕੋਈ ਸ਼ਿਕਾਇਤ ਵੀ ਆਈ ਹੈ ਤੁਹਾਨੂੰ?
ਸਾਨੂੰ ਇੱਕ ਦੋ ਸ਼ਿਕਾਇਤਾਂ ਮਿਲੀਆਂ ਨੇਗੀਆਂ। ਜਗਰਾਉਂ ਤਹਿਸੀਲ ਦੇ ਵਿੱਚ ਇੱਕ ਗੁੜੇ ਪਿੰਡ ਦੀ ਸਾਡੇ ਕੋਲ ਸ਼ਿਕਾਇਤ ਆਈ ਆ ਵੀ ਉਸ ਕਿਸਾਨ ਦੇ ਕੋਲੇ ਮਸ਼ੀਨ ਅਵੇਲੇਬਲ ਨਹੀਂ ਹੈ, ਅਤੇ ਅਸੀਂ ਉਹਦੀ ਪੜਤਾਲ ਕਰਾ ਕੇ ਅਤੇ ਉਸ ਤੋਂ ਬਿਨਾਂ ਬਾਕੀ ਵੀ ਹੋਰ ਵੀ ਕਿਤੇ ਜਿੱਥੇ ਕਿਤੇ ਵੀ ਸਾਡੀ ਚੀਜ਼ ਧਿਆਨ 'ਚ ਆਊਗਾ ਵੀ।
ਜਾਂਚ ਦਾ ਵਿਸ਼ਾ, ਜਾਂਚ ਦਾ ਵਿਸ਼ਾ।
ਹਾਂਜੀ, ਹਾਂ, ਨਹੀਂ ਉਹ ਤਾਂ ਹੈ ਹੀ ਹੈ ਜੀ, ਪੜਤਾਲ ਕਰਨ 'ਤੇ ਪਤਾ ਲੱਗੂਗਾ ਕਿ ਜਿਨ੍ਹਾਂ ਨੂੰ ਅਸੀਂ ਮਸ਼ੀਨਰੀ ਦਿੱਤੀ ਆ ਸਬਸਿਡੀ 'ਤੇ, ਜੇ ਉਹਨਾਂ ਕੋਲ ਨਹੀਂ ਹੈ ਤਾਂ ਉਹਦੇ ਖਿਲਾਫ ਜਿਹੜੀ ਉਹ ਪੜਤਾਲ ਉਪਰੰਤ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਜਿੰਨਾ ਕਿਸਾਨਾਂ ਕੋਲ ਮਸ਼ੀਨਰੀ ਨਹੀਂ ਹੈ, ਨਹੀਂ ਅਵੇਲੇਬਲ ਆ, ਤਾਂ ਉਹਨਾਂ ਤੋਂ ਜਿਹੜੀ ਸਬਸਿਡੀ ਉਹਨੂੰ ਦਿੱਤੀ ਹੈਗੀ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਮੇਤ ਵਿਆਜ ਉਹਦੀ ਰਿਕਵਰੀ ਕਰਾਂਗੇ।